ਜਿਹੜੇ ਮੰਨ ਲਓ ਸ਼ੋਰੂਮ ਦੇ ਮੈਂ ਮੂਹਰੇ ਖੜਾ, ਐਪਲ ਵਾਲਿਆਂ ਦਾ ਨਵਾਂ ਸ਼ੋਰੂਮ ਖੁੱਲਿਆ ਹੰਡਿਆਏ ਆਊਟਲੈਟ ਦੇ ਵਿੱਚ। ਇਹ ਸ਼ੋਰੂਮ ਦੇ ਵਿੱਚ ਜਿਹੜਾ ਆਹ ਪਰਚਾ ਮੇਰੇ ਹੱਥ 'ਚ ਆ, ਆਫਰਾਂ ਦੀ ਝੜੀ ਲੱਗ ਗਈ ਹੈ। ਇਹ ਸੁਣ ਕੇ ਐਸ ਦਰਵਾਜ਼ੇ ਦੇ ਮੂਹਰੇ ਸ਼ਾਮ ਨੂੰ 14 ਤਰੀਕ ਤੋਂ 17 ਤਰੀਕ ਤੱਕ ਭੀੜ ਲੱਗ ਜਾਣੀ ਆ। ਭੀੜ ਕਿਉਂ ਲੱਗ ਜਾਣੀ? ਪਹਿਲਾਂ ਐਡਰੈਸ ਸੁਣੋ। ਇਧਰਲੇ ਪਾਸੇ ਝੀਲ ਆ ਹੰਡਿਆਏ ਆਊਟਲੈਟ ਵਾਲੀ, ਝੀਲ ਦੇ ਬਿਲਕੁਲ ਸਾਹਮਣੇ ਇਨਵੈਂਟ ਵਾਲਿਆਂ ਨੇ ਐਪਲ ਦਾ ਸਟੋਰ ਖੋਲਿਆ। ਅੱਜ ਓਪਨਿੰਗ ਹੋਈ ਆ, ਪਹਿਲਾ ਦਿਨ ਆ, ਪਰ ਆ ਜਿਹੜੀ ਝੜੀ ਲੱਗਣ ਲੱਗੀ ਆ ਆਉਣ ਵਾਲੇ ਦਿਨਾਂ ਦੇ ਵਿੱਚ, ਤਿੰਨਾਂ ਦਿਨਾਂ ਦੇ ਵਿੱਚ, 14 ਤਰੀਕ ਤੋਂ 17 ਤਰੀਕ। ਜਿਹੜਾ ਮੇਰੀ ਵੀਡੀਓ ਹੁਣੇ ਦੇਖ ਰਿਹਾ, ਚੁੱਪ ਕਰਕੇ ਗੱਡੀ ਚੱਕੋ ਤੇ ਆ ਜਾਓ ਐਪਲ ਸਟੋਰ ਦੇ ਵਿੱਚ। ਪਹਿਲਾਂ ਸੁਣੋ, ਇੱਧਰ ਸੁਣੋ ਮੇਰੀ ਗੱਲ, ਮੇਰੀ ਗੱਲ ਧਿਆਨ ਨਾਲ ਸੁਣੋ। ਜੇ ਤੁਸੀਂ ਇੱਥੋਂ 16 ਪ੍ਰੋ ਫੋਨ ਖਰੀਦਦੇ ਆ ਐਪਲ ਦਾ, ਤਾਂ ਤੁਹਾਨੂੰ ਸੱਜਣੋ ਸਿੱਧਾ ਡਾਇਰੈਕਟ 13,000 ਰੁਪਈਆ ਸਿੱਧਾ ਡਿਸਕਾਊਂਟ ਆ, 10,000 ਰੁਪਈਆ ਆਹ ਸਟੋਰ ਤੁਹਾਨੂੰ ਦੇ ਰਿਹਾ ਤੇ 3000 ਰੁਪਈਆ ਤੁਹਾਨੂੰ ਕਾਰਡ ਤੇ ਮਿਲ ਰਿਹਾ। 13,000 ਰੁਪਏ ਦਾ ਡਿਸਕਾਊਂਟ ਮਿਲ ਗਿਆ। ਫਿਰ ਤੁਸੀਂ ਰੁਕੋ, ਫਿਰ ਅਗਲਾ, ਜੇਕਰ ਤੁਸੀਂ ਨਾ ਸੱਜਣੋ ਆਏ, ਤੁਸੀਂ ਇੱਥੋਂ ਖਰੀਦਿਆ, ਕੋਈ ਵੀ ਸਮਾਨ ਖਰੀਦਿਆ, ਕੱਲਾ 16 ਪ੍ਰੋ ਵਾਲਾ ਹੀ ਨਾ ਧਿਆਨ ਦਿਓ, ਹੋਰ ਵੀ ਕੋਈ ਸਮਾਨ ਖਰੀਦਣ ਵਾਲਾ ਧਿਆਨ ਦਿਓ, ਤਾਂ ਤੁਹਾਨੂੰ 11,999 ਦੇ ਬਲੂਟੁੱਥ ਵਾਲੇ ਸਪੀਕਰ ਆ ਜਿਹੜੇ, ਉਹ ਬਿਲਕੁਲ ਫ੍ਰੀ ਮਿਲ ਜਾਣੇ ਆ। ਮਤਲਬ ਜੇ 16 ਪ੍ਰੋ ਵਾਲੇ ਬੰਦੇ ਨੇ ਲਿਆ ਤਾਂ ਤੁਸੀਂ ਸਮਝੋ ਵੀ 13,000 ਡਿਸਕਾਊਂਟ ਮਿਲ ਗਿਆ ਤੇ ਨਾਲ ਤੁਹਾਨੂੰ 12,000 ਰੁਪਏ ਦੇ, ਤਕਰੀਬਨ 12,000 ਰੁਪਏ ਦੇ ਨਾਲ ਸਪੀਕਰ ਮਿਲ ਗਏ। ਮਤਲਬ 13 ਤੇ 12 ਕਿੰਨਾ ਬਣ ਗਿਆ? 25,000 ਰੁਪਈਆ ਬਣ ਗਿਆ। ਹਜੇ ਵੀ ਰੁਕੋ, ਜੇ ਤੁਸੀਂ ਕੋਈ ਵੀ ਇੱਥੇ ਆਉਂਦਾ ਤਾਂ ਉਹ ਪਹਿਲੇ 25 ਜਿਹੜੇ ਕਸਟਮਰ ਹੋਣਗੇ, ਜਿਹੜੇ ਪਹਿਲੇ 25 ਕਸਟਮਰ ਹੋਣਗੇ ਜਿਹੜੇ ਇੱਥੋਂ ਸਮਾਨ ਖਰੀਦਣਗੇ, ਉਹਨਾਂ ਨੂੰ ਮਿਲ ਜਾਣਾ ਐਪਲ ਵਾਲਿਆਂ ਦਾ ਇੱਕ ਸਪੈਸ਼ਲ ਵਾਲਟ, ਜਿਹਦੇ ਵਿੱਚ ਆਪਾਂ ਕਾਰਡ ਵਗੈਰਾ ਰੱਖਦੇ ਹੁੰਦੇ ਆ ਸੱਜਣੋ। ਫਿਰ ਉਸ ਤੋਂ ਅੱਗੇ ਆ ਜਾਓ, ਜੇ ਕੋਈ ਮੈਕਬੁੱਕ ਖਰੀਦਣਾ ਚਾਹੁੰਦਾ, ਆਈਪੈਡ ਖਰੀਦਣਾ ਚਾਹੁੰਦਾ, ਐਪਲ ਦੀ ਵਾਚ ਖਰੀਦਣਾ ਚਾਹੁੰਦਾ, ਤਾਂ ਉਹ ਸੱਜਣੋ ਉਸ ਬੰਦੇ ਨੂੰ 10,000 ਰੁਪਏ ਦਾ 10% ਤਾਂ ਉਹਨੂੰ ਆਫ ਆ, 10% ਆਫ ਆ, 10% ਵੀ ਆਫ ਆ, 8% ਵੀ ਆਫ ਆ, ਤੇ ਨਾਲ ਦੀ ਨਾਲ 8000 ਤੋਂ ਲੈ ਕੇ 10,000 ਰੁਪਏ ਕੈਸ਼ ਬੈਕ, ਪੈਸੇ ਹੀ ਵਾਪਸ ਹੋ ਜਾਣੇ ਆ। 8 ਤੋਂ 10,000 ਰੁਪਇਆ ਕੈਸ਼ ਬੈਕ ਹੋ ਜਾਣਾ। ਹੁਣ ਹੋਰ ਸੁਣੋ, ਜੇ ਕੋਈ ਤੁਸੀਂ ਪੁਰਾਣਾ ਫੋਨ ਕਟਵਾ ਕੇ ਜਾਣਾ, ਇੱਥੇ ਪੁਰਾਣਾ ਫੋਨ ਕਟਵਾ ਕੇ ਜਾਓਗੇ, ਇਹ 14 ਤਰੀਕ ਤੋਂ 17 ਤਰੀਕ ਦੇ ਵਿਚਕਾਰ ਹੀ ਆਫਰ ਹੈ। ਜੇ ਤੁਸੀਂ ਪੁਰਾਣਾ ਫੋਨ ਕਟਵਾ ਕੇ ਜਾਣੇ ਆ, ਤੁਹਾਡੇ ਕੋਲੇ ਪੁਰਾਣਾ ਫੋਨ ਆ ਐਪਲ ਦਾ, ਤੁਸੀਂ ਉਹ ਕਟਵਾ ਕੇ ਜਾਣਾ, ਤਾਂ ਤੁਸੀਂ 10,000 ਰੁਪਇਆ ਐਕਸਟਰਾ ਬੋਨਸ ਤੁਹਾਨੂੰ ਮਿਲ ਜਾਣਾ। 10,000 ਰੁਪਇਆ ਐਕਸਟਰਾ ਬੋਨਸ ਮਤਲਬ ਤੁਹਾਡਾ ਫੋਨ ਹੈਗਾ ਮੰਨ ਲਓ 30,000 ਰੁਪਏ ਦਾ, ਤਾਂ ਤੁਹਾਨੂੰ 40,000 ਰੁਪਇਆ ਇੱਥੇ ਕੀਮਤ ਉਸੇ ਫੋਨ ਦੀ ਮਿਲ ਜਾਣੀ ਆ। ਸਾਰੇ ਤਰ੍ਹਾਂ ਦੀਆਂ ਕਿਸ਼ਤਾਂ ਦਾ ਜਿਹੜਾ ਪ੍ਰਬੰਧ ਹੈਗਾ ਕਾਰਡਾਂ ਤੇ, ਜਿਵੇਂ ਬਜਾਜ ਕਾਰਡ ਚੱਲਦਾ ਹੁੰਦਾ, HDFC ਦਾ ਚੱਲਦਾ ਹੁੰਦਾ, ਤਾਂ ਉਹਦੇ ਤੇ ਜਿਹੜੀ ਹੈਗੀ ਆ ਕਿਸ਼ਤਾਂ ਵਾਲੀ ਆ ਉਹ ਉਪਲਬਧ ਹੈਗੀ ਆ। ਹੋਰ ਸੁਣੋ ਗੱਲ, ਜੇ ਕੋਈ ਸਟੂਡੈਂਟ, ਕੋਈ ਬੱਚਾ, ਬੱਚਿਆਂ ਨੇ ਕੀ ਖਰੀਦਣਾ ਹੁੰਦਾ, ਜਾਂ ਤਾਂ ਮੈਕਬੁੱਕ ਖਰੀਦਣੀ ਹੁੰਦੀ ਆ ਜਾਂ ਲੈਪਟਾਪ ਖਰੀਦਣਾ ਹੁੰਦਾ, ਤਾਂ ਜਿਹੜੀ ਚੀਜ਼ ਤੁਸੀਂ ਖਰੀਦਣੀ ਚਾਹੁੰਦੇ ਆ, ਜਿਹੜੇ ਸਟੂਡੈਂਟ ਆ, ਸਟੂਡੈਂਟ ਦਾ ਕਾਰਡ ਆ, 12ਵੀਂ ਚ ਪੜ੍ਹਦੇ ਆ, BA ਕਰਦੇ ਆ, ਕੋਈ ਮਤਲਬ ਜਿਹੜੇ ਸਟੂਡੈਂਟ ਆ, ਕਹਿਣ ਤੋਂ ਭਾਵ ਸਟੂਡੈਂਟ ਆ, ਤਾਂ ਉਹਨਾਂ ਨੂੰ 10% ਤੋਂ ਲੈ ਕੇ 12% ਤੱਕ ਦੀ ਸਪੈਸ਼ਲ ਆਫਰ ਹੈ। ਸਪੈਸ਼ਲ ਆਫ ਆ ਸਟੂਡੈਂਟਾਂ ਨੂੰ 14 ਤਰੀਕ ਤੋਂ ਲੈ ਕੇ 17। ਹਰੇਕ ਚੀਜ਼ ਮਿਲਦੀ ਆ। ਜੇ ਤੁਸੀਂ ਕਹੋਗੇ ਫੋਨ ਤੁਹਾਨੂੰ ਸਾਰੇ ਮਿਲਣਗੇ, ਲੇਟੈਸਟ ਤੋਂ ਲੇਟੈਸਟ ਮਿਲਣਗੇ। ਆ ਜਾਓ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਵਾਂ ਜਿਹੜੀ ਮੈਂ ਨਹੀਂ ਦੇਖੀ ਸੀ ਤੇ ਮੈਨੂੰ ਲੱਗਦਾ ਕਿ ਮੇਰੇ ਵਰਗਿਆਂ ਨੇ ਬਾਹਲਿਆਂ ਨੇ ਨਹੀਂ ਦੇਖੀ ਹੋਣੀ। ਆ 16 ਫੋਨ ਆ ਗਿਆ, ਆਈਫੋਨ 16, 16e, 16e phone ਆਇਆ। 16e phone ਜਿਹੜਾ ਆਇਆ, ਇਹਦੀ ਕੀਮਤ ਹੈ ਜਿਹੜੀ ਉਹ 50,900 ਰੁਪਈਆ ਕੀਮਤ ਹੈ।
ਜਮਾਂ ਨਵੇਂ ਦੀ।
ਜਮਾਂ ਨਵੇਂ ਦੀ ਕੀਮਤ ਹੈ। ਤੇ ਆਹ ਦੇਖੋ, ਇਹਦੇ ਕੈਮਰਾ ਇੱਕ ਆ, ਪਰ ਇਹਦੀ ਕੁਆਲਿਟੀ ਕੈਮਰੇ ਦੀ ਬਹੁਤ ਜਿਹੜਾ ਮੇਨ, ਹਾਂ, ਹਾਂ, 48 ਮੈਗਾਪਿਕਸਲ ਵਾਲਾ ਮੇਨ ਕੈਮਰਾ ਹੈਗਾ, ਪਰ ਇਹ ਜਿਹੜਾ ਹੈਗਾ ਤੁਹਾਨੂੰ 16 ਫੋਨ ਇੰਨੇ ਦਾ ਮਿਲ ਜਾਣਾ ਤੇ ਕਾਰਡ ਤੇ ਤੁਹਾਨੂੰ ਡਿਸਕਾਊਂਟ ਮਿਲ ਜਾਣਾ।
ਜਿਹੜਾ ਕੈਮਰਾ, ਮੇਨ ਕੈਮਰਾ। 48 ਮੈਗਾਪਿਕਸਲ ਦਾ ਉਹ ਚ ਹੈਗਾ।
ਬਾਕੀ ਜਿਹੜੇ ਇਹ ਆਫਰ ਆ, ਇਹ ਮਿਲ ਹੀ ਜਾਣੇ ਆ। ਆਹ ਤਾਂ ਰੇਟ ਆ ਜਿਹੜੇ ਆਈਫੋਨ ਦੇ ਕੰਪਨੀ ਦੇ ਰੇਟ ਆ, ਜਿਹੜਾ ਇੱਥੇ ਸਟੋਰ ਦੇ ਚੱਲ ਰਹੇ ਆ। ਆਹ ਦੇਖੋ, ਹਰੇਕ ਚੀਜ਼ਾਂ ਦੇ ਇੱਥੇ ਰੇਟ ਆ ਜਿਹੜੇ ਲਿਖ ਕੇ ਲਾਏ ਹੋਏ ਆ। ਤੁਸੀਂ ਆਓ, ਤੁਸੀਂ ਸਟੋਰ ਤੇ ਆਓ, ਹੰਡਿਆਏ ਆਓ, ਆਊਟਲੈਟ ਦੇ ਵਿੱਚ ਆਓ। ਇਨਵੈਂਟ ਵਾਲਿਆਂ ਨੇ ਆਈਫੋਨ ਦਾ ਸਟੋਰ ਖੋਲ੍ਹਿਆ। ਆਹ ਦੇਖੋ, ਇੱਕ ਤੁਹਾਨੂੰ ਹੋਰ ਬਹੁਤ ਆਲਾ ਚੀਜ਼ ਦਿਖਾਵਾਂ। ਉਰੇ ਆਓ, ਉਰੇ ਆਓ। ਆਹ ਦੇਖੋ, ਆਹ 31,500 ਦਾ ਹੈ, ਹੈਨਾ? ਇਹਦੇ ਵਿੱਚ YouTube ਚੱਲਦਾ, ਮਤਲਬ ਤੁਸੀਂ ਕੋਈ ਪਾਰਟੀ ਕਰਨੀ ਆ, ਤੁਸੀਂ ਪਾਰਟੀ ਦੇ ਵਿੱਚ ਗੀਤ ਵਜਾਉਣੇ ਆ, ਤੇ ਨਾਲ ਤੁਸੀਂ ਜੇ ਤੁਸੀਂ ਗਾਉਣਾ ਵੀ ਆ ਤੇ ਕੋਈ ਅਨਾਉਂਸ ਕਰਨਾ ਤੇ ਨਾਲ ਮਾਈਕ ਵੀ ਆ। ਤੇ ਇਹਦੀ ਆਵਾਜ਼, ਜੇ ਮੈਂ ਆਪਣੀ ਆਵਾਜ਼ ਚੈੱਕ ਕਰਾਵਾਂ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇਹਦੀ ਆਵਾਜ਼ ਕਿੰਨੀ ਕਮਾਲ ਆ। ਹੈਲੋ, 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 ਹੈ ਨਾ ਕਮਾਲ? ਇੰਨੀ ਕਮਾਲ ਆਵਾਜ਼ ਆ ਰਹੀ ਹੈ। ਤੇ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ ਕਿੱਥੋਂ ਆ? ਤੁਹਾਨੂੰ ਆਊਟਲੈਟ ਦੇ ਵਿੱਚ ਆਉਣਾ ਪੈਣਾ। ਤੁਹਾਨੂੰ ਇੱਕ ਨੰਬਰ ਸਕਰੀਨ ਤੇ ਦਿਖਾਈ ਦੇ ਰਿਹਾ, ਤੁਸੀਂ ਉਹ 'ਤੇ ਸੰਪਰਕ ਕਰ ਸਕਦੇ ਆ ਕਿ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਹਾਨੂੰ ਇਹ ਸਟੋਰ ਆ ਜਿਹੜਾ ਓਪਨ ਮਿਲੂਗਾ। ਇੱਕ ਬੇਨਤੀ ਹੋਰ ਆ, ਤੁਹਾਨੂੰ ਇੱਥੇ ਐਪਲ ਦੀ ਤਕਰੀਬਨ ਸਾਰੀ ਅਸੈਸਰੀ ਮਿਲ ਜਾਣੀ ਆ। ਮਤਲਬ ਜਿਹੜੀਆਂ ਚੀਜ਼ਾਂ ਤੁਸੀਂ ਭਾਲਦੇ ਫਿਰਦੇ ਆ, ਤੁਹਾਨੂੰ ਨਹੀਂ ਮਿਲਦੀਆਂ, ਤੁਹਾਨੂੰ ਉਹ ਵੀ ਇੱਥੋਂ ਮਿਲ ਜਾਣੀਆਂ। ਤੁਹਾਨੂੰ ਆਉਣਾ ਪੈਣਾ 17 ਤਰੀਕ ਤੱਕ ਇਹੋ ਜਿਹੇ ਗ੍ਰੇਟ ਆਫਰ ਲੈ ਕੇ। ਪਰ ਹਾਂ, ਇੱਕ ਗੱਲ ਹੋਰ, ਇਹ ਇਵੈਂਟ ਵਾਲਿਆਂ ਨੇ ਤੁਹਾਨੂੰ ਆਫਰ ਸਮੇਂ-ਸਮੇਂ ਦਿੰਦੇ ਰਹਿਣਾ, ਵੀ ਜੇ 17 ਤਰੀਕ ਲੰਘ ਗਈ ਤਾਂ ਤੁਸੀਂ ਪਰੇਸ਼ਾਨ ਹੋ ਜਾਓਗੇ, ਓ ਹੋ ਹੋ ਹੋ, ਹੁਣ ਪਤਾ ਨਹੀਂ ਕੀ ਹੋ ਗਿਆ। ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਵੈਂਟ ਵਾਲੇ ਤੁਹਾਨੂੰ ਸਮੇਂ-ਸਮੇਂ ਬਹੁਤ ਘੈਂਟ ਘੈਂਟ ਆਫਰ ਦਿੰਦੇ ਰਹਿਣਗੇ, ਪਰ ਜਿਹੜੇ ਹੁਣ ਘੈਂਟ ਆਫਰ ਚੱਲ ਰਹੇ ਆ, ਇਹਦੇ ਲਈ ਤੁਹਾਨੂੰ ਬਹੁਤ ਜਲਦੀ ਸਟੋਰ ਤੇ ਪਹੁੰਚਣਾ ਪੈਣਾ।